ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਰੇਪ ਦੇ, ਨਾਲ ਔਰਗੈਂਜ਼ਾ ਦਾ ਦੁਪੱਟਾ ਆਏਗਾ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਆਉਣਗੇ ਜੀ ਪਿਓਰ ਕਰੇਪ ਦੇ, ਡਬਲ ਸ਼ੇਡ ਦੇ ਸੂਟ ਆਉਣਗੇ ਤੇ ਨਾਲ ਇਹਨਾਂ ਦੇ ਬਾਟਮ ਵਰਕ ਵੀ ਆਏਗਾ ਤੇ ਨਾਲ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਪਿਓਰ ਕਰੇਪ ਦੇ ਸੂਟ ਬਣੇ ਹੋਏ ਨੇ, ਨਾਲ ਦੁਪੱਟੇ ਆਉਣਗੇ ਜੀ ਚਨੌਨ ਦੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਵੀ ਪਿਓਰ ਕਰੇਪ ਦੇ ਸੂਟ ਆਉਣਗੇ, ਨਾਲ ਦੁਪੱਟੇ ਆਉਣਗੇ ਚਨੌਨ ਦੇ। ਹੈਂਡ ਵਰਕ ਦੀ ਕਲੈਕਸ਼ਨ ਹੈ, ਸਾਰੇ ਹੀ ਕਲਰ ਐਡ ਕੀਤੇ ਹੋਏ ਆਪਾਂ ਇਹਦੇ ਵਿੱਚ। ਕੋਈ ਵੀ ਕਲਰ ਤੁਸੀਂ ਸਿਲੈਕਟ ਕਰ ਸਕਦੇ ਹੋ ਇਹਦੇ ਵਿੱਚੋਂ। ਡਾਰਕ ਕਲਰ ਵੀ ਐਡ ਕੀਤੇ ਐਂਡ ਲਾਈਟ ਕਲਰ ਵੀ ਆਪਾਂ ਇਹਦੇ ਵਿੱਚ ਐਡ ਕੀਤੇ ਹੋਏ ਆ। ਸਾਰੇ ਹੀ ਤਰ੍ਹਾਂ ਦੇ ਕਲਰ ਐਡ ਕੀਤੇ ਆ। ਕੋਈ ਵੀ ਸੂਟ ਲੈਣਾ ਤਾਂ ਲੈ ਸਕਦੇ ਹੋ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਵੀ ਪਿਓਰ ਕਰੇਪ ਦੇ ਸੂਟ ਆਉਣਗੇ ਜੀ, ਨਾਲ ਦੁਪੱਟਾ ਰਹੇਗਾ ਇਹਦੇ ਨਾਲ ਔਰਗੈਂਜ਼ਾ ਦਾ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੀਆਂ ਚਨੌਨ ਦੇ ਸਟੱਫ ਦੇ ਉੱਤੇ ਡਰੈਸਾਂ ਤਿਆਰ ਕੀਤੀਆਂ ਹੋਈਆਂ ਨੇ ਤੇ ਇਹਨਾਂ ਦਾ ਪ੍ਰਾਈਸ ਵੀ ਮੈਂਸ਼ਨ ਕੀਤਾ ਹੈ ਵੀ ਪਿਓਰ ਕਰੇਪ ਦੇ ਸੂਟ ਆਉਣਗੇ, ਹੈਂਡ ਵਰਕ ਦੀ ਕਲੈਕਸ਼ਨ ਹੈ, ਨਾਲ ਇਹਨਾਂ ਦੇ ਦੁਪੱਟਾ ਰਹੇਗਾ ਜੀ ਚਨੌਨ ਦਾ, ਫੋਰ ਸਾਈਡ ਵਰਕ ਆਏਗਾ ਪੂਰੇ ਦੁਪੱਟੇ ਦੇ ਵਿੱਚ। ਪ੍ਰਾਈਸ ਮੈਂਸ਼ਨ ਕੀਤਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। party wear suit ਨੇ। ਇਹ ਵਾਲੇ ਰਹਿਣਗੇ ਸੂਟ ਜੀ ਪਿਓਰ ਵੈਲਵਟ ਦੇ, ਨਾਲ ਪਲੇਨ ਬਾਟਮਾਂ ਰਹਿਣਗੀਆਂ, ਨਾਲ ਇਹਨਾਂ ਦੇ ਦੁਪੱਟੇ ਰਹਿਣਗੇ ਵੈਲਵਟ ਦੇ। ਪ੍ਰਾਈਸ ਮੈਂਸ਼ਨ ਕੀਤਾ ਹੈ ਸਾਰਿਆਂ ਦਾ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਨਾਲ ਦੁਪੱਟੇ ਰਹਿਣਗੇ ਚਨੌਨ ਦੇ। ਹੈਂਡ ਵਰਕ ਦੇ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿੰਦੀ ਹੈ ਤੇ ਬਹੁਤ ਜ਼ਿਆਦਾ ਸੋਹਣੇ party wear suit ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਤੇ ਪੇਮੈਂਟ ਪਹਿਲਾਂ ਕਰਨਾ ਪੈਂਦਾ ਤੇ ਤੁਸੀਂ ਮੇਰੇ WhatsApp number ਤੇ ਆਰਡਰ ਦੇ ਸਕਦੇ ਹੋ। Thank you so much.